ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਬਹੁਤ ਫਿਕਰ ਲੱਗੀ ਹੋਈ ਐ, ਪਤਾ ਨਹੀਂ ਕੀ ਹੋਣਾ। ਦੋ ਵਾਰ ਤਾਂ ਪੇਪਰ ਪਾ ਦਿੱਤੇ, ਹਾਏ ਰੱਬ ਜੀ, ਇਸ ਵਾਰ ਬੇੜਾ ਪਾਰ ਲਗਾ ਦਿਓ। ਫਿਕਰ ਵਿੱਚ ਸਿਮਰਨ ਘੁੰਮ ਰਹੀ ਸੀ। ਸਾਰੀ ਰਾਤ ਨੀਂਦ ਵੀ ਨਹੀਂ ਆਈ ਸੀ। ਖਰਚਾ ਹੀ ਬਹੁਤ ਆਉਂਦਾ, ਬੰਦਾ ਕਰੇ ਕੀ? ਇਹ ਸੋਚ ਨੂੰ ਸੋਚਦੇ ਹੋਏ ਉਹ ਬਹੁਤ ਦੁਖੀ ਹੋ ਰਹੀ ਸੀ। ਉਸਦੇ ਦਿਮਾਗ ਵਿੱਚ ਪਤਾ ਨਹੀਂ ਕੀ ਚੱਲ ਰਿਹਾ ਸੀ। ਵਾਹਿਗੁਰੂ ਦਾ ਨਾਮ ਜਪ ਕੇ ਉਹਨੇ ਸਵੇਰ ਦੇ ਸਮੇਂ ਕੰਬਦੇ ਹੱਥਾਂ ਨਾਲ ਆਪਣਾ ਫੋਨ ਚੁੱਕਿਆ ਤੇ ਦੇਖ ਕੇ ਖੁਸ਼ੀ ਨਾਲ ਝੂਮ ਉੱਠੀ ਤੇ ਉਸਦੇ ਪੂਰੇ 6 ਬੈਂਡ ਆਏ। ਹੁਣ ਉਹਦੇ ਸੁਪਨਿਆਂ ਨੂੰ ਉਡਾਰੀਆਂ ਮਿਲ ਜਾਣੀਆਂ ਸੀ। ਜਲਦੀ ਨਾਲ ਡੈਡੀ ਕੋਲ ਗਈ ਤੇ ਜਾ ਕੇ ਇਹ ਖੁਸ਼ਖਬਰੀ ਦਿੱਤੀ। ਉਸਦਾ ਪਿਤਾ ਇਹ ਸਭ ਦੇਖ ਕੇ ਬਹੁਤ ਖੁਸ਼ ਹੋਇਆ। ਇਸ ਵਾਰ ਉਸਨੇ ਸਿਮਰਨ ਦੇ ਪੇਪਰ ਦਾ ਖਰਚਾ ਪੈਸੇ ਚੁੱਕ ਕੇ ਕੀਤਾ ਸੀ। ਪੇਪਰ ਦੇ ਪੈਸੇ ਤਾਂ ਸਿਮਰਨ ਦੇ ਪਿਤਾ ਜਗਜੀਤ ਨੇ ਕਿਸੇ ਕੋਲੋਂ ਫੜ ਕੇ ਇਸ ਵਾਰ ਦਿੱਤੇ ਸੀ। ਖੈਰ, ਹੁਣ ਸਭ ਭੁੱਲ ਜਾਣਾ। ਘਰ ਵਿੱਚ ਤਾਂ ਪਹਿਲਾਂ ਹੀ ਤੰਗੀ ਸੀ। ਸਾਰੇ ਦੇ ਸਾਰੇ ਪੈਸੇ ਸਿਮਰਨ ਦੇ ਘਰ 'ਤੇ ਲਗਾ ਨਹੀਂ ਸਕਦੇ ਸੀ। ਬਸ ਇੱਕ ਹੀ ਰਾਹ ਸੀ ਹੁਣ, ਵਿਆਹ ਕਰਾਉਣ ਦਾ। ਉਮਰ ਤਾਂ ਸਿਮਰਨ ਦੀ ਹਾਲੇ 19 ਸਾਲ, 12ਵੀਂ ਕੀਤੀ ਨੂੰ ਹਾਲੇ ਇੱਕ ਸਾਲ ਹੀ ਹੋਇਆ ਸੀ। ਪਰ ਆਪਣੇ ਘਰ ਦੇ ਹਾਲਾਤ ਦੇਖ ਕੇ ਉਹਨੇ ਅੱਗੇ ਪੜ੍ਹਾਈ ਨਹੀਂ ਕੀਤੀ ਤੇ ਆਈਲੈਟਸ ਕਰਨ ਦਾ ਸੋਚ ਲਿਆ। ਰਿਸ਼ਤੇ ਦੀ ਭਾਲ ਅਖੀਰ ਸਿਮਰਨ ਦੀ ਭੂਆ ਦੇ ਨਨਾਣ 'ਤੇ ਜਾ ਕੇ ਮੁੱਕੀ। ਸਿਮਰਨ ਦੀ ਭੂਆ ਕੁਲਵਿੰਦਰ ਸਿਮਰਨ ਦਾ ਮੋਹ ਕਾਫ਼ੀ ਕਰਦੀ ਸੀ। ਉਸਨੇ ਆਪਣੀ ਨਨਾਣ ਰਾਣੀ ਨੂੰ ਕਿਸੇ ਸੋਹਣੇ ਰਿਸ਼ਤੇ ਲਈ ਆਖ ਦਿੱਤਾ। ਆਖੇ ਜਦੋਂ ਜੋੜੀਆਂ ਬਣਾ ਹੀ ਉੱਪਰ ਵਾਲਾ ਦਵੇ ਤਾਂ ਕੌਣ ਰੋਕ ਸਕਦਾ। ਰਾਣੀ ਨੇ ਆਪਣੇ ਦਿਓਰ ਦੇ ਮੁੰਡੇ ਨੂੰ ਰਿਸ਼ਤਾ ਕਰਵਾ ਦਿੱਤਾ। ਪੈਸਾ ਸਾਰਾ ਉਹਨਾਂ ਨੇ ਲਾਉਣਾ ਸੀ, ਬਸ ਵਿਆਹ ਪੱਕਾ ਕਰਨਾ ਸੀ। ਫੋਨ ਉੱਪਰ ਹੀ ਕਈ ਗੱਲਾਂ ਹੋ ਗਈਆਂ। ਦੇਖਣ ਵਾਲੇ ਦਿਨ ਦੋਵੇਂ ਧਿਰਾਂ ਇੱਕ ਹੋਟਲ 'ਤੇ ਪੁੱਜ ਗਈਆਂ। ਗੱਲਬਾਤ ਹੋਣ ਤੋਂ ਬਾਅਦ ਪਤਾ ਲੱਗਾ ਕਿ ਮੁੰਡੇ ਦੀ ਉਮਰ 30 ਸਾਲ ਹੈ, ਪਰ ਹੈ ਇਕੱਲਾ ਤੇ ਨਾਲੇ ਦੋ ਭੈਣਾਂ ਨੇ। ਨਾਮ ਉਸਦਾ ਬਲਜੀਤ ਹੈ ਤੇ ਆਪਸੀ ਗੱਲਬਾਤ ਵਿੱਚ ਜਗਜੀਤ ਸਿੰਘ ਨੇ ਆਪਣੇ ਘਰ ਦੀ ਅਸਲੀ ਹਾਲਤ ਬਿਆਨ ਕਰ ਦਿੱਤੀ। ਸਾਡੇ ਵੱਲੋਂ ਕੋਈ ਧੋਖਾ ਨਹੀਂ ਹੋਵੇਗਾ। ਸੰਦੀਪ ਕੌਰ, ਮੁੰਡੇ ਦੀ ਮਾਂ, ਸਾਨੂੰ ਬਸ ਕੁੜੀ ਹੀ ਲੋੜ ਐ, ਦਾਜ ਦਹੇਜ ਸਾਨੂੰ ਵੀ ਨਹੀਂ ਲੋੜ ਨਹੀਂ ਐ, ਰੱਬ ਦਾ ਦਿੱਤਾ ਸਭ ਕੁਝ ਐ। ਜਗਜੀਤ ਸਿੰਘ, ਦੇਖ ਲਓ ਭੈਣ ਜੀ, ਬਾਅਦ ਵਿੱਚ ਇਸ ਤਰ੍ਹਾਂ ਨਾ ਹੋਵੇ ਕਿ ਤੁਸੀਂ ਕੁੜੀ ਨੂੰ ਤਾਅਨੇ ਮਿਹਣੇ ਦੇਵੋ। ਸੰਦੀਪ ਕੌਰ, ਨਹੀਂ ਜੀ, ਕਦੇ ਨਹੀਂ। ਆਹ ਮੇਰਾ ਪੁੱਤ ਐ, ਉਮਰ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਐ ਤੇ ਨਾਲੇ ਇਹ ਪੜ੍ਹਿਆ ਅੱਠ ਐ, ਪਰ ਨਸ਼ੇ ਪੱਤੇ ਦਾ ਕੋਈ ਵੈਲ ਨਹੀਂ। ਬਾਕੀ ਇਸਦੇ ਪਿਤਾ ਨੇ ਬਾਹਰ ਤੋਂ ਆਉਣਾ ਐ, ਵਿਆਹ ਅਸੀਂ ਉਦੋਂ ਕਰਨਾ ਐ। ਉਹਨਾਂ ਨੇ ਅਗਲੇ ਮਹੀਨੇ ਆਉਣਾ ਐ, ਅਗਲੇ ਮਹੀਨੇ ਵਿਆਹ ਕਰ ਦੇਣਾ ਐ। ਵਿਚੋਲਣ ਰਾਣੀ, ਫੇਰ ਸਭ ਨੂੰ ਮਨਜ਼ੂਰ ਐ ਰਿਸ਼ਤਾ? ਜਗਜੀਤ ਸਿੰਘ, ਸਾਨੂੰ ਵੀ ਮਨਜ਼ੂਰ ਐ। ਦੋਵਾਂ ਧਿਰਾਂ ਨੇ ਹਾਂ ਆਖ ਦਿੱਤੀ। ਪਲਾਂ ਵਿੱਚ ਮੰਗਣੀ ਤੇ ਇੱਕ ਹਫ਼ਤੇ ਵਿੱਚ ਵਿਆਹ ਹੋ ਗਿਆ। 3 ਮਾਰਚ ਦਾ ਵਿਆਹ ਰੱਖਿਆ ਗਿਆ ਸੀ।
ਸਭ ਕੁਝ ਸੁੱਖ ਸਿੰਭਲੀ ਸਮੇਂ 'ਤੇ ਹੋ ਗਿਆ। ਸਾਰਾ ਖਰਚਾ ਮੁੰਡੇ ਵਾਲਿਆਂ ਨੇ ਕਰਿਆ। ਸਿਮਰਨ ਆਪਣੇ ਸਹੁਰੇ ਘਰ ਚਲੀ ਗਈ। ਵਿਆਹ ਤੋਂ ਦੂਸਰੇ ਦਿਨ ਹੀ ਘਰ ਵਿੱਚ ਪਾਰਟੀ ਰੱਖੀ ਹੋਈ ਸੀ। ਸਿਮਰ ਦੇ ਸਹੁਰਿਆਂ ਨੇ ਬਹੁਤ ਸੋਹਣਾ ਸੂਟ ਉਸ ਲਈ ਤਿਆਰ ਕੀਤਾ ਹੋਇਆ ਸੀ। ਉਸ ਨੂੰ ਉਸਦੀ ਨਨਾਣ ਨੇ ਹੀ ਤਿਆਰ ਕੀਤਾ ਸੀ, ਕਿਉਂਕਿ ਉਹ ਆਪ ਹੀ ਪਾਰਲਰ ਦਾ ਕੰਮ ਸਿੱਖੀ ਹੋਈ ਸੀ। ਰਸਮਾਂ ਰਿਵਾਜ ਸਭ ਸੋਹਣੇ ਚੱਲ ਰਹੇ ਸੀ। ਸਿਮਰਨ ਬਿਨਾਂ ਕਿਸੇ ਸੰਗ ਸ਼ਰਮ ਤੋਂ ਅੰਦਰ ਬਾਹਰ ਘੁੰਮ ਰਹੀ ਸੀ, ਜਿਵੇਂ ਉਹ ਇਸ ਘਰ ਵਿੱਚ ਬਹੁਤ ਸਮੇਂ ਤੋਂ ਰਹੀ ਹੋਵੇ। ਇਹ ਗੱਲ ਵਿਚੋਲਣ ਨੂੰ ਬਿਲਕੁਲ ਵੀ ਪਸੰਦ ਨਹੀਂ ਆਈ। ਸਿਮਰ ਜਲਦੀ ਹੀ ਆਪਣੇ ਸਹੁਰੇ ਘਰ ਘੁਲ-ਮਿਲ ਗਈ। ਉਸਦਾ ਉਹਨਾਂ ਨਾਲ ਪਿਆਰ ਪੈ ਗਿਆ। ਉਸਦਾ ਘਰਵਾਲਾ ਹਰਮਨ ਉਸਦਾ ਬਹੁਤ ਖਿਆਲ ਰੱਖਦਾ ਸੀ। ਉਸਨੂੰ ਹਰ ਚੀਜ਼ ਕਹਿਣ ਅਨੁਸਾਰ ਹੀ ਲਿਆ ਕੇ ਦੇ ਦਿੱਤੀ ਜਾਂਦੀ ਸੀ। ਦੋਵੇਂ ਨਨਾਣਾਂ ਵੀ ਉਸਦਾ ਬਹੁਤ ਮੋਹ ਕਰਦੀਆਂ। ਇੱਕ ਹੀ ਤਾਂ ਭਾਬੀ ਹੈ ਉਹਨਾਂ ਸੀ ਸਿਮਰਨ। ਬਾਹਰ ਹੀ ਫਾਈਲ ਲਗਾ ਦਿੱਤੀ ਗਈ। ਕੰਮ ਬਣਨਾ ਸ਼ੁਰੂ ਹੋ ਗਿਆ। ਸਿਮਰ ਦੇ ਮਾਪਿਆਂ ਨੇ ਆਪਣੀ ਹਿੰਮਤ ਦੇ ਮੁਤਾਬਕ ਜਿੰਨਾ ਹੋ ਸਕਦਾ ਸੀ ਕਰਤਾ। ਉਹਨਾਂ ਨੇ ਸਿਰਫ਼ ਹਰਮਨ ਨੂੰ ਮੁੰਦਰੀ ਪਾਈ ਸੀ, ਹੋਰ ਕੋਈ ਗਹਿਣਾ ਨਹੀਂ ਪਾਇਆ ਸੀ। ਸਿਮਰ ਦੇ ਭਰਾ ਹਾਲੇ ਛੋਟੇ-ਛੋਟੇ ਸੀ ਦੋਨੇ। ਖੈਰ, ਇੱਕ ਮਹੀਨੇ ਬਾਅਦ ਹੀ ਆਫ਼ਰ ਲੈਟਰ ਆ ਗਿਆ। ਕੈਨੇਡਾ ਦਾ। ਕੁਝ ਕਾਨੂੰਨੀ ਕੰਮ ਕਰਕੇ ਕੰਮ ਵਿੱਚ ਦੇਰ ਲੱਗਣੀ ਸੀ। ਇਸ ਸਮੇਂ ਸਿਮਰਨ ਨੇ ਆਉਣਾ ਬਹੁਤ ਸਮੇਂ ਆਪਣੇ ਘਰਵਾਲੇ ਨਾਲ ਹੀ ਬਤੀਤ ਕੀਤਾ। ਸਿਮਰ ਦੀ ਵੱਡੀ ਨਨਾਣ ਨਾਮ ਸੋਨੀਆ ਤੇ ਛੋਟੀ ਦਾ ਰੀਨਾ ਸੀ। ਸੋਨੀਆ ਕਾਫ਼ੀ ਪੜ੍ਹ ਚੁੱਕੀ ਸੀ ਤੇ ਉਸਨੇ ਬੀ.ਐਡ. ਕਰ ਲਈ ਸੀ। ਘਰ ਵਿੱਚ ਪੈਸਾ ਹੋਣ ਕਰਕੇ ਉਸਨੂੰ ਘੁੰਮਣ ਫਿਰਨ ਦੀ ਪੂਰੀ ਖੁੱਲ੍ਹ ਸੀ। ਇੱਕ ਉਹ ਆਪ ਵੀ ਕੰਮ ਕਰਦੀ ਸੀ। ਛੋਟੀ ਕੁੜੀ ਰੀਨਾ ਪਾਰਲਰ ਦਾ ਕੰਮ ਸਿੱਖਿਆ ਹੋਇਆ ਸੀ। ਉਸਨੇ ਬੱਸ 10 ਜਮਾਤਾਂ ਹੀ ਕੀਤੀਆਂ ਸੀ ਪਾਸ। ਸੋਨੀਆ ਇੱਕ ਬਹੁਤ ਹੀ ਸਮਝਦਾਰ ਕੁੜੀ ਸੀ। ਜ਼ਿੰਦਗੀ ਨੂੰ ਜਿਉਣ ਦਾ ਉਸ ਨੂੰ ਆਪਣਾ ਹੀ ਇੱਕ ਨਜ਼ਰੀਆ ਸੀ। ਹੌਲੀ-ਹੌਲੀ ਸਿਮਰਨ ਨੇ 2 ਮਹੀਨਿਆਂ ਵਿੱਚ ਸੋਨੀਆ ਦੀ ਜ਼ਿੰਦਗੀ 'ਚ ਦਖ਼ਲ ਦੇਣਾ ਸ਼ੁਰੂ ਕਰ ਦਿੱਤਾ। ਸਿਮਰਨ ਘਰ ਦਾ ਸਾਰਾ ਕੰਮ ਕਰਦੀ, ਪਰ ਉਸਦੀ ਉਮਰ ਦੇ ਹਿਸਾਬ ਨਾਲ ਉਸਨੂੰ ਬਹੁਤ ਘੱਟ ਅਕਲ ਸੀ। ਬਾਹਰ ਦਾ ਕੰਮ ਬਣਨ ਨੂੰ ਹੁਣ ਸਮਾਂ ਲੱਗ ਜਾਣਾ ਸੀ। ਘਰ ਦੇ ਸਿਮਰ ਤੇ ਸਿਮਰ ਦੇ ਘਰਦਿਆਂ ਦੇ ਸੁਭਾਅ ਤੋਂ ਜਾਣੂ ਹੋ ਗਈ ਸੀ। ਸੋਨੀਆ ਨੇ ਹਮੇਸ਼ਾ ਖੁੱਲ੍ਹ ਕੇ ਜ਼ਿੰਦਗੀ ਜੀ ਕੇ ਦੇਖਿਆ ਸੀ। ਆਪਣੇ ਕਿਸੇ ਵੀ ਕੰਮ ਵਿੱਚ ਉਸਨੂੰ ਰੋਕ-ਟੋਕ ਪਸੰਦ ਨਹੀਂ ਸੀ। ਪਰ ਸਿਮਰ ਨੇ ਹਰਮਨ ਦੇ ਦਿਮਾਗ ਵਿੱਚ ਇਹ ਗੱਲਾਂ ਭਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਕੁੜੀਆਂ ਨੂੰ ਇਸ ਤਰ੍ਹਾਂ ਨਹੀਂ ਘੁੰਮਣਾ ਚਾਹੀਦਾ। ਇਸ ਤਰ੍ਹਾਂ ਘੁੰਮਣ ਨਾਲ ਉਹਨਾਂ ਦੀ ਇੱਜ਼ਤ 'ਤੇ ਫ਼ਰਕ ਪੈਂਦਾ ਹੈ। ਜਿਸ ਭਰਾ ਨੇ ਅੱਜ ਤੱਕ ਆਪਣੀਆਂ ਭੈਣਾਂ ਨੂੰ ਕੁਝ ਨਹੀਂ ਕਿਹਾ ਸੀ, ਹੁਣ ਉਹ ਆਪਣੀਆਂ ਦੋਨਾਂ ਭੈਣਾਂ ਨੂੰ ਗੱਲ-ਗੱਲ 'ਤੇ ਟੋਕਣ ਲੱਗ ਪਿਆ ਸੀ। ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਉਸਨੂੰ ਨਹੀਂ ਬੁਲਾਉਣਾ। ਪਰ ਕੁੜੀਆਂ ਗਲਤ ਤਾਂ ਹੈ ਹੀ ਨਹੀਂ ਸਨ ਕਿਸੇ ਵੀ ਪਾਸੇ ਤੋਂ। ਹਰਮਨ ਦਾ ਦਿਮਾਗ ਸਿਮਰਨ ਨੇ ਬਹੁਤ ਹੀ ਘੁਮਾ ਦਿੱਤਾ ਸੀ। ਸਿਮਰਨ ਨੇ। ਇਸ ਵਿੱਚ ਉਸਦੀ ਭੂਆ ਬਹੁਤ ਹੱਥ ਸੀ, ਜਿਸ ਨੇ ਉਸਦਾ ਰਿਸ਼ਤਾ ਕਰਨ ਲਈ ਆਪਣੀ ਨਨਾਣ ਨੂੰ ਕਿਹਾ ਸੀ। ਅਸਲ ਵਿੱਚ ਉਸਦੀ ਭੂਆ ਨੇ ਕਿਹਾ ਕਿ ਜਦੋਂ ਵਿਆਹ ਰੱਖਣਾ ਹੀ ਪੱਕਾ ਹੈ ਤਾਂ ਮੁੰਡੇ ਨੂੰ ਪੂਰੀ ਤਰ੍ਹਾਂ ਆਪਣੇ ਹੱਥ ਵਿੱਚ ਕਰ ਲਈਂ।
ਨਾਲ ਕੁੜੀਆਂ ਨਾਲ ਉਹਦਾ ਮੋਹ ਘੱਟ ਹੀ ਕਰ ਦੇਈਂ। ਇਹਨਾਂ ਭੈਣਾਂ ਭਰਾਵਾਂ ਵਿੱਚ ਬਹੁਤ ਪਿਆਰ ਰਿਹਾ ਤਾਂ ਆਪਣੇ ਵਿਆਹ ਤੋਂ ਬਾਅਦ ਵੀ ਇਹਨਾਂ ਨੇ ਜਲਦੀ ਪੇਕਿਆਂ ਨੂੰ ਤੁਰੀਆਂ ਰਿਹਾ ਕਰਨਾ ਤੇ ਖਰਚਾ ਸਾਰਾ ਤੈਨੂੰ ਕਰਨਾ ਪਿਆ ਕਰਨਾ। ਸਿਮਰਨ ਨੇ ਭੂਆ ਦੀਆਂ ਕਹੀਆਂ ਗੱਲਾਂ 'ਤੇ ਅਮਲ ਕਰਕੇ ਇਸ ਤਰ੍ਹਾਂ ਕਰਨੀ ਸ਼ੁਰੂ ਕਰ ਦਿੱਤੀ। ਜਿਸ ਭਰਾ ਨੇ ਭੈਣਾਂ ਨੂੰ ਪੁੱਛੇ ਬਿਨਾਂ ਕੋਈ ਗੱਲ ਕਦੇ ਨਹੀਂ ਸੀ ਕੀਤੀ, ਉਹ ਹੁਣ ਉਹਨਾਂ ਨੂੰ ਬੋਲਣ ਲੱਗ ਪਿਆ ਸੀ। ਉਸਨੇ ਇੱਕ ਦਿਨ ਸੋਨੀਆ ਨੂੰ ਬਹੁਤ ਬੋਲਿਆ ਤੇ ਕਿਹਾ ਕਿ ਤੂੰ ਮੁੰਡਿਆਂ ਨੂੰ ਬਹੁਤ ਬੁਲਾਉਂਦੀ ਐਂ, ਇਹ ਸਭ ਸਹੀ ਨਹੀਂ, ਇਸ ਨਾਲ ਕੋਈ ਤੇਰੇ ਬਾਰੇ ਕੀ ਸੋਚੇਗਾ। ਇਹ ਸੁਣ ਕੇ ਸੋਨੀਆ ਹੈਰਾਨ ਰਹਿ ਗਈ ਤੇ ਉਸਨੇ ਹਰਮਨ ਨੂੰ ਕਿਹਾ, ਤੂੰ ਤਾਂ ਵੀਰੇ ਇਸ ਤਰ੍ਹਾਂ ਦਾ ਨਹੀਂ ਸੀ। ਤਾਂ ਅੱਗੇ ਤੋਂ ਹਰਮਨ ਨੇ ਕਿਹਾ, ਪਹਿਲਾਂ ਨਹੀਂ ਸੀ ਪਰ ਹੁਣ ਹਾਂ। ਉਸ ਸਮੇਂ ਮੈਨੂੰ ਸਮਝ ਨਹੀਂ ਸੀ ਪਰ ਹੁਣ ਸਾਰੀ ਸਮਝ ਹੈ ਕਿ ਇਹ ਸਭ ਠੀਕ ਨਹੀਂ, ਲੋਕ ਕੀ ਸੋਚਦੇ ਹੋਣਗੇ ਤੁਹਾਡੇ ਬਾਰੇ। ਗੱਲਾਂ ਇਸੇ ਤਰ੍ਹਾਂ ਇੰਨੀਆਂ ਵੱਧ ਗਈਆਂ ਕਿ ਇੱਕ ਦਿਨ ਸੋਨੀਆ ਨੇ ਸਿਮਰਨ ਨੂੰ ਆਖ ਦਿੱਤਾ ਕਿ ਉਸ ਨੂੰ ਸਮਝ ਆ ਗਈ ਕਿ ਇਹ ਸਭ ਉਹ ਕਰਵਾ ਰਹੀ ਹੈ। ਤਾਂ ਇਹ ਸੁਣ ਕੇ ਸਿਮਰਨ ਰੋਣ ਲੱਗ ਪਈ ਤੇ ਹਰਮਨ ਨੂੰ ਕਿਹਾ ਕਿ ਮੰਮੀ ਹੁਣੀ ਉਸ ਨੂੰ ਬਹੁਤ ਬੋਲਦੇ ਨੇ ਤੇ ਉਹ ਘਰ ਦਾ ਕੰਮ ਨਹੀਂ ਕਰਦੀ ਤੇ ਜੋ ਹਰਮਨ ਸੋਨੀਆ ਨੂੰ ਆਉਣੇ ਜਾਣੇ ਤੋਂ ਰੋਕਦਾ ਹੈ, ਉਸ ਦਾ ਕਾਰਨ ਇਹ ਹੈ ਕਿ ਮੈਂ ਤੁਹਾਨੂੰ ਉਹਨਾਂ ਦੇ ਖਿਲਾਫ ਗੱਲਾਂ ਆਖਦੀ ਆਂ। ਹਰਮਨ ਨੇ ਇਹ ਸਭ ਕੁਝ ਸੋਨੀਆ ਤੋਂ ਪੁੱਛਿਆ ਤਾਂ ਦੋਵੇਂ ਭੈਣ ਭਰਾ ਆਪਸ ਵਿੱਚ ਬਹਿਸਣ ਲੱਗ ਪਏ। ਗੱਲ ਇੰਨੀ ਵੱਧ ਗਈ ਕਿ ਹਰਮਨ ਨੇ ਸੋਨੀਆ 'ਤੇ ਹੱਥ ਚੁੱਕ ਲਿਆ। ਮਾਂ ਨੇ ਤਾਂ ਕੁੜੀਆਂ ਦਾ ਪੱਖ ਹੀ ਲੈਣਾ ਸੀ, ਪਰ ਅਸਲ ਵਿੱਚ ਸਿਮਰਨ ਆਪਣੇ ਰਸਤੇ ਤੋਂ ਕਿਸੇ ਹੋਰ ਪਾਸੇ ਨੂੰ ਤੁਰ ਪਈ ਸੀ। ਘਰ ਵਿੱਚ ਕਲੇਸ਼ ਰਹਿਣ ਲੱਗ ਪਿਆ, ਪਰ ਚੁੱਪ ਸੀ ਕਿ ਸਿਮਰਨ ਦੀਆਂ ਗਲਤੀਆਂ 'ਤੇ ਪਰਦਾ ਰੱਖਣ ਦੀ। ਉਹ ਇਹ ਸੀ ਕਿ ਕਿਸੇ ਤਰ੍ਹਾਂ ਹਰਮਨ ਨੂੰ ਕੈਨੇਡਾ ਮੰਗਵਾ ਲਵੇ, ਬਸ ਮੁੱਕਰ ਨਾ ਜਾਵੇ, ਬਸ ਕਿਸੇ ਵੀ ਤਰ੍ਹਾਂ। ਹਰਮਨ ਤਾਂ ਬਸ ਸੁਣਦਾ ਹੀ ਸਿਮਰਨ ਦੀ ਸੀ। ਸੋਨੀਆ ਨੇ ਤਾਂ ਸਿਮਰਨ ਤੇ ਹਰਮਨ ਨੂੰ ਬੁਲਾਉਣਾ ਹੀ ਛੱਡ ਦਿੱਤਾ। ਆਪਣੀਆਂ ਕੁੜੀਆਂ ਨਾਲ ਇਸ ਤਰ੍ਹਾਂ ਦਾ ਵਰਤਾਵ ਕਰਨ ਕਰਕੇ ਸਿਮਰਨ ਆਪਣੀ ਸੱਸ ਦੇ ਤੋਂ ਲਹਿ ਗਈ।
ਮਨ ਤੋਂ ਵੀ
ਇੱਕ ਦਿਨ ਸਿਮਰਨ ਦੀ ਲੱਤ ਵਿੱਚ ਦਰਦ ਹੋਇਆ। ਕਈ ਤਰ੍ਹਾਂ ਦੀਆਂ ਦਰਦਾਂ ਦੀਆਂ ਦਵਾ ਖਾ ਕੇ ਵੀ ਉਸਨੂੰ ਬਹੁਤ ਘੱਟ ਫਰਕ ਪਿਆ। ਅਖੀਰ ਉਸਦੇ ਲੱਤ ਵਿੱਚ ਹੋ ਰਹੇ ਦਰਦ ਬਾਰੇ ਉਸਨੇ ਆਪ ਹੀ ਦੱਸਿਆ ਕਿ ਇਸ ਵਾਰ ਬਚਪਨ ਵਿੱਚ ਉਸਦਾ ਐਕਸੀਡੈਂਟ ਹੋ ਗਿਆ ਸੀ, ਜਿਸ ਕਰਕੇ ਉਸਦੀ ਲੱਤ ਪਲੇਟਾਂ ਪਈਆਂ ਸੀ। ਸ਼ਾਇਦ ਇਸ ਕਰਕੇ ਹੀ ਇਹ ਦਰਦ ਉਸਦੇ ਹੋ ਰਿਹਾ ਹੈ। ਡਾਕਟਰ ਕੋਲ ਚੈੱਕਅਪ ਕਰਵਾਇਆ ਤਾਂ ਉਹ ਗੱਲ ਨਿਕਲੀ। ਡਾਕਟਰ ਨੇ ਕਿਹਾ ਕਿ ਇਹ ਦਰਦ ਬਿਨਾਂ ਆਪਰੇਸ਼ਨ ਤੋਂ ਠੀਕ ਨਹੀਂ ਹੋਣਾ। ਅਖੀਰ ਕੋਈ ਹੱਲ ਨਾ ਦੇਖ ਉਸਦੀ ਲੱਤ ਦਾ ਆਪਰੇਸ਼ਨ ਕਰਵਾ ਦਿੱਤਾ ਗਿਆ। ਕਈ ਦਿਨ ਤੱਕ ਇਸੇ ਤਰ੍ਹਾਂ ਬੈੱਡ 'ਤੇ ਪਈ ਰਹੀ। ਇਹਨਾਂ ਦਿਨਾਂ ਵਿੱਚ ਉਸਦੀ ਸੱਸ ਨੇ ਨਾ ਚਾਹੁੰਦੇ ਹੋਏ ਵੀ ਉਸਦਾ ਕਾਫੀ ਖਿਆਲ ਰੱਖਿਆ ਤੇ ਹਰਮਨ ਸਮੇਂ ਉਸਦੇ ਨਾਲ ਹੀ ਰਹਿੰਦਾ। ਤੇ ਇਹਨਾਂ ਦਿਨਾਂ ਵਿੱਚ ਇੱਕ ਗੱਲ ਬਹੁਤ ਸੋਹਣੀ ਹੋਈ, ਉਹ ਇਹ ਸੀ ਕਿ ਸਿਮਰਨ ਦਾ ਕੈਨੇਡਾ ਦਾ ਵੀਜ਼ਾ ਆ ਗਿਆ। ਲਗਭਗ ਇੱਕ ਮਹੀਨੇ ਬਾਅਦ ਸਿਮਰਨ ਤੁਰਨ ਫਿਰਨ ਲੱਗ ਗਈ। ਜਦੋਂ ਉਹ ਠੀਕ ਠਾਕ ਤੁਰਨ ਫਿਰਨ ਲੱਗ ਗਈ ਤਾਂ ਜਲਦੀ ਨਾਲ ਉਸਦੀ ਟਿਕਟ ਕਰਵਾ ਕੇ ਉਸਨੂੰ ਕੈਨੇਡਾ ਲਈ ਰਵਾਨਾ ਕਰ ਦਿੱਤਾ ਗਿਆ। ਸਿਮਰਨ ਦੇ ਜਾਣ ਤੋਂ ਬਾਅਦ ਮਠਿਆਈ ਦਾ ਡੱਬਾ ਸਿਮਰਨ ਦੀ ਸੱਸ ਵਿਚੋਲਣ ਨੂੰ ਦੇਣ ਗਈ।
ਹਰਮਨ ਵੀ ਨਾਲ ਗਿਆ। ਸੰਦੀਪ ਕੌਰ ਨੇ ਵੈਸੇ ਹੀ ਰਾਣੀ ਨੂੰ ਕਿਹਾ, "ਦੇਖ ਲਓ ਭੈਣ ਜੀ, ਇੱਕ ਵਾਰੀ ਵੀ ਸਿਮਰਨ ਦੇ ਮਾਪਿਆਂ ਨੇ ਪੁੱਛਿਆ ਤੱਕ ਨਹੀਂ। ਦੱਸੋ ਕੁਝ, ਜੇਕਰ ਪੈਸਾ ਘੱਟ ਰਿਹਾ ਤਾਂ ਕੰਮ ਬਣਾਉਣ ਲਈ ਤਾਂ ਅਸੀਂ ਕੁਝ ਮਦਦ ਕਰੀਏ, ਫਿੱਟੇ ਮੂੰਹ ਤੱਕ ਨਹੀਂ ਕਿਹਾ। ਕਿੰਨਾ ਖਰਚਾ ਆਇਆ ਸਾਡਾ ਉਹਨਾਂ ਦੀ ਕੁੜੀ 'ਤੇ।" ਇਹ ਸੁਣ ਕੇ ਹਰਮਨ ਨੇ ਉਸੇ ਸਮੇਂ ਆਪਣੀ ਮਾਂ ਨੂੰ ਰੋਕ ਦਿੱਤਾ ਤੇ ਕਿਹਾ, "ਬੱਸ ਕਰੋ ਮੰਮੀ, ਕਿਉਂ ਉਹੀ ਗੱਲਾਂ ਕਰਦੇ ਹੋ? ਜਦੋਂ ਇਸ ਤਰ੍ਹਾਂ ਦਾ ਵਿਆਹ ਕਰਨਾ ਹੀ ਹੋਵੇ ਤਾਂ ਖਰਚਾ ਸਾਰਾ ਮੁੰਡੇ ਵਾਲਿਆਂ ਦਾ ਹੀ ਹੁੰਦਾ ਹੈ।" ਇਸ ਦੇ ਨਾਲ ਹੀ ਸੰਦੀਪ ਬੋਲ ਪਈ, "ਫੇਰ ਵੀ ਇੱਕ ਵਾਰ ਪੁੱਛਣ ਦਾ ਹੱਕ ਤਾਂ ਬਣਦਾ ਹੀ ਸੀ ਉਹਨਾਂ ਦਾ, ਵਿਆਹ ਤੱਕ ਦਾ ਖਰਚਾ ਸਾਰਾ ਸਾਡਾ ਹੀ ਸੀ। ਨਾ ਗਹਿਣਾ ਪਾਇਆ ਤੇ ਉਹਨਾਂ ਨੇ, ਨਾ ਆਪਣੀ ਕੁੜੀ ਨੂੰ ਕਿਸੇ ਹੋਰ ਨੂੰ, ਜਵਾਈ ਨੂੰ ਵੀ ਇੱਕ ਹਲਕੀ ਮੁੰਦਰੀ ਹੀ ਪਾਈ ਸੀ।" ਹਰਮਨ ਕਹਿਣ ਲੱਗਾ, "ਮੰਮੀ ਨਾ ਬੋਲਿਆ ਕਰੋ ਇਸ ਤਰ੍ਹਾਂ, ਸੌਖੀ ਮੰਗ ਕਰਿਆ ਕਰੋ। ਬਸ ਸਾਰਾ ਕੁਝ ਤਾਂ ਹੈ ਆਪਣੇ ਘਰ ਵਿੱਚ।" ਇਹੀ ਗੱਲਾਂ ਚੱਲ ਰਹੀਆਂ ਸੀ ਕਿ ਹਰਮਨ ਨੂੰ ਸਿਮਰਨ ਦਾ ਕਾਲ ਆ ਗਿਆ ਤੇ ਉਹ ਉੱਠ ਕੇ ਇੱਕ ਪਾਸੇ ਚਲੇ ਗਿਆ। ਉਸਦੇ ਪਾਸੇ ਜਾਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਘਰੇਲੂ ਗੱਲਾਂ ਕਰਨ ਤੋਂ ਬਾਅਦ ਸੰਦੀਪ ਕੌਰ ਸਿਮਰਨ ਬਾਰੇ ਵਿਚੋਲਣ ਨੂੰ ਦੱਸਣ ਲੱਗ ਪਈ ਕਿ ਉਹ ਕੁਝ ਕਰਦੀ ਸੀ ਤੇ ਸੰਦੀਪ ਕੌਰ ਨੇ ਰਾਣੀ ਨੂੰ ਦੱਸਿਆ ਕਿ ਸਿਮਰਨ ਨੂੰ ਬੋਲਣ ਦੀ ਅਕਲ ਨਹੀਂ ਸੀ, ਨਾ ਹੀ ਉੱਠਣ ਬੈਠਣ ਦਾ ਪਤਾ ਸੀ। ਦੂਸਰਾ ਉਸਨੇ ਹਰਮਨ ਨੂੰ ਆਪਣੇ ਹੱਕ ਵਿੱਚ ਇਸ ਤਰ੍ਹਾਂ ਕਰ ਰੱਖਿਆ ਸੀ ਕਿ ਉਹ ਕੁੜੀਆਂ ਨੂੰ ਬਹੁਤ ਬੋਲਣ ਲੱਗ ਸੀ। ਸਿਮਰਨ ਇਸ ਨੂੰ ਅੱਖਾਂ ਤੋਂ ਇੱਕ ਪਾਸੇ ਨਹੀਂ ਹੋਣ ਦਿੰਦੀ ਸੀ। ਇੱਕ ਉਸਨੂੰ ਨਾ ਹੀ ਇਹ ਪਤਾ ਸੀ ਕਿ ਆਏ ਗਏ ਵੱਡੇ ਛੋਟੇ ਅੱਗੇ ਚੁੰਨੀ ਸਿਰ 'ਤੇ ਲੈ ਕੇ ਆਉਣੀ ਹੈ। ਉਸਦੇ ਮਗਰ ਲੱਗ ਕੇ ਮੇਰੇ ਪੁੱਤ ਮੇਰੀਆਂ ਕੁੜੀਆਂ ਨੂੰ ਬੋਲਣ ਲੱਗ ਪਿਆ। ਜਿਸ ਭਰਾ ਨੇ ਕਦੇ ਉਹਨਾਂ ਨੂੰ ਪੁੱਛੇ ਬਿਨਾਂ ਕੋਈ ਕੰਮ ਨਹੀਂ ਕੀਤਾ, ਉਹ ਵੀ ਬਦਦੁਆ ਹੀ ਦੇ ਰਹੀਆਂ ਨੇ ਇਹ ਨੂੰ। ਰਾਣੀ ਆਖਣ ਲੱਗੀ, "ਪਤਾ ਤਾਂ ਮੈਨੂੰ ਵੀ ਲੱਗਿਆ ਸੀ, ਤੁਸੀਂ ਵੀ ਠੀਕ ਆਖ ਰਹੇ ਹੋ। ਪੈਸਾ ਤਾਂ ਤੁਸੀਂ ਨੇ ਲੈਣੇ ਸੀ, ਪਰ ਉਹਨਾਂ ਦਾ ਇੱਕ ਵਾਰ ਪੁੱਛਣ ਦਾ ਫਰਜ਼ ਬਣਦਾ ਸੀ ਤੇ ਮੈਨੂੰ ਸਿਮਰਨ ਦੀਆਂ ਹਰਕਤਾਂ ਦਾ ਵੀ ਪਤਾ ਲੱਗਦਾ ਰਿਹਾ। ਪਹਿਲਾਂ ਤੁਸੀਂ ਮੁੰਡੇ ਨੂੰ ਬਾਹਰ ਕੱਢ ਦਿਓ ਕਿਸੇ ਤਰ੍ਹਾਂ, ਫੇਰ ਕੋਲ ਬੈਠਾ ਕੇ ਕਰ ਲਿਓ ਗੱਲਾਂ। ਜਿਨ੍ਹਾਂ ਭੈਣਾਂ ਨੇ ਮੋਹਰੇ ਹੋ ਕੇ ਸਾਰੇ ਕੰਮ ਆਪਣੇ ਹੱਥੀਂ ਕੀਤੇ, ਉਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਅ ਕਰਨਾ ਬਣਦਾ ਨਹੀਂ।" ਸੰਦੀਪ ਕੌਰ ਨੇ ਕਹਿਣ ਲੱਗੀ, "ਗੁੱਸਾ ਨਾ ਕਰਿਓ ਭੈਣ ਜੀ, ਪਰ ਇਹ ਗੱਲ ਇਹ ਵੀ ਸੱਚ ਹੈ ਕਿ ਸਿਮਰਨ ਦੇ ਮਾਪੇ ਸਾਨੂੰ ਕੋਈ ਵੀ ਗੱਲ ਆਖ ਨਹੀਂ ਸਕਦੇ। ਰਾਣੀ, ਕਿਉਂ ਭੈਣ ਜੀ ਇਸ ਤਰ੍ਹਾਂ ਦੇ ਵਿਚਾਰ ਕਿਉਂ ਸਾਂਝੇ ਕਰ ਰਹੀ ਹੈ?" ਤਾਂ ਸੰਦੀਪ ਕੌਰ ਨੇ ਜਵਾਬ ਦਿੱਤਾ ਕਿ ਜਿਨ੍ਹਾਂ ਨੇ ਕੁੜੀ 'ਤੇ ਇੱਕ ਰੁਪਈਏ ਦਾ ਖਰਚਾ ਨਹੀਂ ਕੀਤਾ ਹੋਵੇ, ਇੱਥੋਂ ਤੱਕ ਲਾਵਾਂ 'ਤੇ ਕੁੜੀ ਦੇ ਪਾਇਆ ਹੋਇਆ ਸੂਟ ਵੀ ਸਹੁਰਿਆਂ ਦਾ ਹੋਵੇ, ਫਿਰ ਕੁੜੀ ਵਿਆਹੀ ਨਹੀਂ ਵੇਚੀ ਜਾਂਦੀ ਹੈ। ਗੱਲ ਕੌੜੀ ਲੱਗੀ ਹੈ, ਪਰ ਜਮਾਂ ਸੱਚ ਹੈ। ਪਿਓ ਗਰੀਬ ਸੀ, ਪਰ ਭੂਆ ਜਿਹੜੀਆਂ ਪੰਜ ਤੇ ਚਾਚੇ ਤਾਏ, ਉਹ ਤਾਂ ਅਮੀਰ ਸੀ।
ਰਾਣੀ ਬਹੁਤ ਧਿਆਨ ਨਾਲ ਸਿਮਰ ਦੀ ਸੱਸ ਦੀਆਂ ਗੱਲਾਂ ਸੁਣ ਰਹੀ ਸੀ। ਉਸ ਨੂੰ ਲੱਗ ਰਿਹਾ ਸੀ, ਇਹ ਗੱਲਾਂ ਦਾ ਕਾਰਨ ਮੇਰੀ ਨਹੀਂ ਬਲਕਿ ਇਹਨਾਂ ਨਾਲ ਸਿਮਰਨ ਦਾ ਕੀਤਾ ਵਰਤਾਵ ਹੀ ਜ਼ਿੰਮੇਵਾਰ ਹੈ। ਥੋੜ੍ਹੇ ਸਮੇਂ ਹੋਰ ਰੁਕਣ ਤੋਂ ਬਾਅਦ ਸੰਦੀਪ ਕੌਰ ਤੇ ਹਰਮਨ ਆਪਣੇ ਘਰ ਵਾਪਸ ਚਲੇ ਗਏ। ਸਿਮਰਨ ਨੂੰ ਜਦੋਂ ਹੀ ਸਮੇਂ ਮਿਲਦਾ ਉਹ ਹਰਮਨ ਨਾਲ ਫੋਨ 'ਤੇ ਲੱਗ ਰਹਿੰਦੀ ਸੀ। ਇਸੇ ਤਰ੍ਹਾਂ ਇੱਕ ਸਾਲ ਬੀਤ ਗਿਆ, ਪਰ ਹਰਮਨ ਹਾਲੇ ਕੈਨੇਡਾ ਤੱਕ ਨਹੀਂ ਗਿਆ ਸੀ। ਘਰ ਦੇ ਉਸਨੂੰ ਆਖ ਰਹੇ ਸੀ ਕਿ ਉਹ ਸਿਮਰਨ ਨੂੰ ਆਖੇ ਤੇਰਾ ਕੰਮ ਅਪਲਾਈ ਕਰੇ। ਸਿਮਰਨ ਨੇ ਕਿਹਾ ਕਿ ਉਹ ਵਰਕ ਪਰਮਿਟ ਲਈ ਅਪਲਾਈ ਕਰਨ ਤੋਂ ਬਾਅਦ ਹਰਮਨ ਦਾ ਕੰਮ ਅਪਲਾਈ ਕਰ ਦੇਵੇਗੀ। ਇੱਕ ਹੁਣ ਕੁੜੀਆਂ ਦਾ ਧੋਖਾ ਦੇਣ ਵਾਲੇ ਕੇਸ ਬਹੁਤ ਸਾਹਮਣੇ ਆ ਰਹੇ ਸੀ। ਕੁਝ ਕੁ ਦਿਨਾਂ ਪਹਿਲਾਂ ਹੀ ਹਰਮਨ ਨੇ ਇੱਕ ਦੋਸਤ ਨੂੰ ਕੁੜੀ ਵੱਲੋਂ ਬਾਹਰ ਜਾ ਕੇ ਧੋਖਾ ਦੇ ਦਿੱਤਾ। ਕੋਈ ਨਾਲ ਨਾ ਹੁੰਦਾ ਦੇਖ ਕੇ ਉਹਨਾਂ ਨੇ ਕੁੜੀ ਕੋਲੋਂ ਤਲਾਕ ਲਿਆ। ਫਿਰ ਹਰਮਨ ਦੀ ਭੂਆ ਵੀ ਕੈਨੇਡਾ ਹੀ ਸੀ। ਉਹ ਸਿਮਰਨ ਦੀ ਬਹੁਤ ਦੇਖ ਰੇਖ ਰੱਖਦੀ ਸੀ। ਕੁੜੀ ਨੇ ਆਈਲੈਟਸ ਕਰਕੇ ਸਾਰੇ ਪੈਸੇ ਮੁੰਡੇ ਦੇ ਪਰਿਵਾਰ 'ਤੇ ਲਗਾਏ ਤੇ ਬਾਹਰ ਜਾ ਕੇ ਮੁੱਕਰ ਗਈ ਤੇ ਇਸ ਸਦਮੇ ਵਿੱਚ ਮੁੰਡੇ ਨੇ ਫਾਹਾ ਲੈ ਲਿਆ। ਕਿਸੇ ਨੇ ਦਵਾਈ ਖਾ ਲਈ। ਇਸੇ ਤਰ੍ਹਾਂ ਦੀਆਂ ਖ਼ਬਰਾਂ ਆਏ ਦਿਨ ਹੀ ਅਖ਼ਬਾਰਾਂ, ਟੀਵੀ ਉੱਤੇ ਚਰਚਾ ਦਾ ਵਿਸ਼ਾ ਬਣ ਕੇ ਚੱਲਦੀਆਂ ਰਹਿੰਦੀਆਂ। ਸਿਮਰਨ ਨੇ ਬਾਹਰ ਹਰਮਨ ਦਾ ਵੀਜ਼ਾ ਅਪਲਾਈ ਕਰ ਦਿੱਤਾ, ਪਰ ਉਸ ਉੱਤੇ ਰਿਫਿਊਜ਼ਲ ਲੱਗ ਗਿਆ। ਸਿਮਰਨ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ। ਭਾਵੇਂ ਸਿਮਰਨ ਆਪਣੀਆਂ ਨਣਾਨਾਂ ਨੂੰ ਪਸੰਦ ਨਹੀਂ ਕਰਦੀ ਸੀ, ਪਰ ਉਹ ਹਰਮਨ ਨੂੰ ਪਿਆਰ ਦਿਲੋਂ ਤੋਂ ਕਰਦੀ ਸੀ। ਉਹ ਆਪਣੇ ਰਿਸ਼ਤੇਦਾਰਾਂ ਤੇ ਸਹੇਲੀਆਂ ਵਿੱਚ ਵੀ ਦੱਸਦੀ ਫਿਰਦੀ ਸੀ, ਹਰਮਨ ਇੱਕ ਬਹੁਤ ਚੰਗਾ ਇਨਸਾਨ ਨੇ। ਜਿੰਨਾ ਉਹ ਮੇਰੇ 'ਤੇ ਕਰਦੇ ਨੇ, ਇੰਨਾ ਮੇਰਾ ਕੋਈ ਨਹੀਂ ਕਰ ਸਕਦਾ ਸੀ। ਮੇਰੀ ਮਾਂ ਦੇ ਜਾਣ ਤੋਂ ਬਾਅਦ ਉਹ ਮੇਰੇ ਤੋਂ ਸਭ ਤੋਂ ਵੱਧ ਕਰੀਬ ਆਏ ਨੇ। ਸਿਮਰਨ ਨੇ ਜਦੋਂ ਹਰਮਨ ਨੂੰ ਇੱਕ ਸੱਚਾਈ ਦੱਸੀ ਤਾਂ ਉਸਦੀ ਮੰਮੀ ਦੀ ਮੌਤ ਨਹੀਂ ਹੋਈ ਹੈ, ਬਲਕਿ ਉਸ ਇਸ ਦੁਨੀਆ 'ਤੇ ਜਿਉਂਦੀ ਨਹੀਂ, ਅਸਲ ਵਿੱਚ ਉਹ ਉਸਦੇ ਪਿਤਾ ਨਾਲ ਲੜ ਕੇ ਘਰ ਛੱਡ ਕੇ ਚਲੇ ਗਏ ਸੀ, ਤਾਂ ਇਸ ਗੱਲ ਨੂੰ ਹਰਮਨ ਤੇ ਹਰਮਨ ਦੀ ਸਾਰੀ ਫੈਮਿਲੀ ਨੇ ਸਵੀਕਾਰ ਕਰ ਲਿਆ ਸੀ। ਕਿਸੇ ਨੂੰ ਵੀ ਕਦੇ ਵੀ ਨਾ ਦੱਸਣ ਵਾਲਾ ਵਾਅਦਾ ਕੀਤਾ ਸੀ। ਹਰਮਨ ਨੂੰ ਉਹ ਸੱਚੇ ਦਿਲੋਂ ਪਸੰਦ ਕਰਦੀ ਸੀ। ਆਪਣੀਆਂ ਸਾਰੀਆਂ ਸਹੇਲੀਆਂ ਨੂੰ ਦੱਸਦੀ ਕਿ ਮੈਨੂੰ ਉਸਦੀ ਉਮਰ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਦਾ ਇਨਸਾਨ ਚੰਗੇ ਕਰਮਾਂ ਨਾਲ ਹੀ ਮਿਲਿਆ ਕਰਦਾ ਹੈ। ਰੱਬ ਸਾਰੀਆਂ ਕੁੜੀਆਂ ਨੂੰ ਅਜਿਹਾ ਹੀ ਵਰ ਦੇਵੇ। ਪਰ ਹੁਣ ਹਰਮਨ ਦੇ ਵੀਜ਼ੇ ਦੇ ਲੱਗੇ ਰਿਫਿਊਜ਼ਲ ਨੇ ਸਾਰਾ ਕੰਮ ਖਰਾਬ ਕਰਕੇ ਰੱਖ ਦਿੱਤਾ। ਸਾਰੇ ਸਿਮਰਨ 'ਤੇ ਸ਼ੱਕ ਕਰ ਰਹੇ ਸੀ, ਇਹ ਸਭ ਉਸਨੇ ਹੀ ਕੀਤਾ। ਉਹ ਵੀ ਬਾਹਰ ਜਾ ਕੇ ਬਾਕੀ ਕੁੜੀਆਂ ਵਾਂਗੂ ਬਦਲ ਗਈ। ਉਸਨੇ ਜਾਣ ਕੇ ਪੇਪਰ ਵਿੱਚ ਖਰਾਬੀ ਕੀਤੀ ਕੋਈ, ਜਿਸ ਕਰਕੇ ਰਿਫਿਊਜ਼ਲ ਆ ਗਈ। ਸਾਰੇ ਉਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਸੀ। ਇਸ ਕਰਕੇ ਸੋਨੀਆ ਤੇ ਉਸਦੀ ਮਾਂ ਨੂੰ ਇੱਕ ਮੌਕਾ ਮਿਲ ਗਿਆ ਹਰਮਨ ਨੂੰ ਅਸਲੀਅਤ ਦਿਖਾਉਣ ਦਾ। ਇੱਕ ਇਹ ਹਰ ਰੋਜ਼ ਖ਼ਬਰਾਂ ਵਿੱਚ ਆਉਂਦੇ ਕੇਸ। ਹੁਣ ਸਿਮਰਨ ਦੀ ਪੜ੍ਹਾਈ ਤਾਂ ਪੂਰੀ ਹੋ ਚੁੱਕੀ ਸੀ। ਉਸਨੇ ਵਰਕ ਪਰਮਿਟ ਕਰਵਾ ਕੇ ਹਰਮਨ ਦਾ ਕੰਮ ਅਪਲਾਈ ਕਰਵਾਇਆ ਸੀ, ਪਰ ਉਸਦਾ ਰਿਫਿਊਜ਼ਲ ਆ ਗਿਆ ਸੀ। ਅਸਲ ਵਿੱਚ ਇਸ ਦਾ ਕਾਰਨ ਹਰਮਨ ਦੀ ਉਮਰ ਤੋਂ ਇੱਕ ਘੱਟ ਪੜ੍ਹਿਆ ਲਿਖਿਆ ਹੋਣਾ ਸੀ। ਉਸਦਾ ਦੋਨਾਂ ਵਿੱਚ ਬਹੁਤ ਅੰਤਰ ਸੀ। ਸੰਦੀਪ ਕੌਰ ਨੇ ਹਰਮਨ ਦੇ ਦਿਲ ਦਿਮਾਗ ਵਿੱਚ ਇਹ ਗੱਲ ਭਰਨੀ ਸ਼ੁਰੂ ਕਰ ਦਿੱਤੀ, "ਦੇਖ ਲਾ ਘਰਵਾਲੀ ਦੇ ਅਸਲੀ ਰੰਗ, ਜਿਸ ਮਗਰ ਲੱਗ ਕੇ ਤੂੰ ਭੈਣਾਂ ਨੂੰ ਬੋਲਦਾ ਸੀ। ਦੇਖ ਲਿਆ ਸਭ? ਉਹਨੇ ਨਹੀਂ ਬੁਲਾਉਣਾ ਤੈਨੂੰ। ਚੰਗੀ ਚਾਹੁੰਦਾ ਐਂ ਤਾਂ ਉਸ ਕੋਲੋਂ ਕਿਸੇ ਬਹਾਨੇ ਨਾਲ ਪੈਸੇ ਮੰਗਵਾ ਲਾ ਜਿਹੜੇ ਉਸ 'ਤੇ ਲੱਗੇ ਨੇ। ਕੰਮ ਤਾਂ ਉਹੀ ਕਰਦੀ ਹੀ ਹੈ, ਨਹੀਂ ਤਾਂ ਲੱਗਿਆਂ ਦਾ ਦੁੱਖ ਹੁੰਦਾ ਰਹਿਣਾ।" ਸੋਨੀਆ ਨੇ ਵੀ ਇਸ ਪੱਖ ਵਿੱਚ ਆਪਣਾ ਸੁਝਾਅ ਸਿਮਰਨ ਦੇ ਖ਼ਿਲਾਫ਼ ਦਿੱਤਾ, "ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹ ਵੀ ਇਸੇ ਤਰ੍ਹਾਂ ਦੀ ਨਿਕਲੇਗੀ। ਜੋ ਇਸਨੇ ਆਪਣੀ ਤੀਵੀਂ ਮਗਰ ਲੱਗ ਕੇ ਮੈਨੂੰ ਗੱਲਾਂ ਕਹੀਆਂ ਨੇ, ਇਸ ਨਾਲ ਇਸੇ ਤਰ੍ਹਾਂ ਹੀ ਹੋਣੀ ਸੀ। ਮੇਰੀਆਂ ਵੀ ਬਦਦੁਆਵਾਂ ਲੱਗਣੀਆਂ ਹੀ ਸੀ ਇਸੇ ਤਰ੍ਹਾਂ।" ਤਾਂ ਹਰਮਨ ਪੀ ਕੇ ਉਸਨੂੰ ਗਾਲ੍ਹਾਂ ਕੱਢਦਾ ਸੀ। ਹਰਮਨ ਰੋਜ਼ ਹੁਣ ਇਸੇ ਤਰ੍ਹਾਂ ਕਰਦਾ ਸੀ, ਜਿਸ ਕਰਕੇ ਹੌਲੀ-ਹੌਲੀ ਸਿਮਰਨ ਨੇ ਫ਼ੋਨ ਕਰਨਾ ਬੰਦ ਕਰ ਦਿੱਤਾ ਸੀ। ਹੁਣ ਹਰਮਨ ਨੂੰ ਤਾਅਨੇ ਹੀ ਸੁਣਨ ਨੂੰ ਮਿਲਦੇ ਸੀ, ਕਿਉਂਕਿ ਹੁਣ ਉਸਦਾ ਬਾਹਰ ਜਾਣਾ ਮੁਸ਼ਕਲ ਹੋ ਗਿਆ ਸੀ। ਉਸਨੇ ਤਾਂ ਆਸ ਹੀ ਛੱਡ ਦਿੱਤੀ ਸੀ। ਹੁਣ ਗਲਤੀ ਹਰਮਨ ਦੀ ਵੀ। ਉਸਨੂੰ ਸਭ ਰਿਸ਼ਤਿਆਂ ਨੂੰ ਇੱਕੋ ਜਿਹੀ ਅਹਿਮੀਅਤ ਦੇਣੀ ਚਾਹੀਦੀ ਸੀ। ਸਿਮਰਨ ਗੱਲਾਂ ਸੁਣ ਰਹੀ ਸੀ ਤੇ ਮਾਪਿਆਂ ਤੇ ਸਹੁਰਿਆਂ ਦੋਨਾਂ ਦੀਆਂ, ਕਿਉਂਕਿ ਆਪਣੇ ਚਲਾਕੀ ਵਾਲੇ ਵਰਤਾਵ ਕਰਕੇ ਹੀ ਉਸਦੀਆਂ ਬਹੁਤੀਆਂ ਗੱਲਾਂ ਉਸਦੇ ਮਾਪਿਆਂ ਕੋਲ ਗਈਆਂ ਸੀ। ਉਹ ਸਭ ਦੇ ਵਿੱਚ ਹੁਣ ਸ਼ੱਕ ਦਾ ਪਾਤਰ ਬਣ ਚੁੱਕੀ ਸੀ। ਇਸਦਾ ਕਾਰਨ ਉਸਦੀਆਂ ਉਹ ਹਰਕਤਾਂ ਜੋ ਉਸਨੇ ਪਹਿਲਾਂ ਆਪਣੇ ਸਹੁਰੇ ਘਰ ਰਹਿ ਕੇ ਕੀਤੀਆਂ ਸੀ। ਹੁਣ ਹਰਮਨ ਨੂੰ ਆਪਣੀ ਮਾਂ ਤੇ ਭੈਣ ਦੀਆਂ ਗੱਲਾਂ ਸੱਚੀਆਂ ਲੱਗਦੀਆਂ ਸੀ, ਪਰ ਜਦੋਂ ਉਹ ਸਿਮਰਨ ਦੀ ਗੱਲ ਸੁਣਦਾ ਤਾਂ ਉਸਨੂੰ ਚੰਗੀ ਲੱਗਦੀ ਤੇ ਸਹੀ ਸੀ। ਜਦੋਂ ਮਾਂ ਦੀ ਸੁਣਦਾ ਤਾਂ ਉਹ ਸਹੀ ਲੱਗਦੀ। ਇਹਨਾਂ ਵਿੱਚ ਉਹ ਫਸ ਗਿਆ ਸੀ। ਸਿਮਰਨ ਨੇ ਆਪਣੇ ਹੱਕ ਵਿੱਚ ਸਫ਼ਾਈ ਦੇਣ ਦੀ ਥਾਂ ਇਹ ਗੱਲ 'ਤੇ ਜ਼ੋਰ ਦਿੱਤਾ ਕਿ ਹਰਮਨ ਉਸਦੇ ਹੱਕ ਵਿੱਚ, ਭਾਵ ਕਿ ਉਸਦੇ ਹੱਥਾਂ ਵਿੱਚ ਰਵੇ। ਪਰ ਹਰਮਨ ਦੀ ਮਾਨਸਿਕ ਤੇ ਦਿਮਾਗੀ ਹਾਲਤ ਕਿਸੇ ਨੂੰ ਕੋਈ ਖ਼ਿਆਲ ਨਹੀਂ ਸੀ। ਟੀਵੀ 'ਤੇ ਆਉਣ ਵਾਲੀਆਂ ਖ਼ਬਰਾਂ, ਮਾਂ ਦੇ ਬੋਲ। ਸਿਮਰਨ ਲਈ ਪਿਆਰ, ਸਿਮਰਨ ਦੇ ਭੈਣਾਂ ਤੇ ਮਾਂ ਦੇ ਖ਼ਿਲਾਫ਼ ਬੋਲ, ਭੈਣਾਂ ਦੇ ਬੋਲ। ਹਰਮਨ ਨੂੰ ਲੱਗ ਰਿਹਾ ਸੀ ਸਿਮਰਨ ਨੂੰ ਪਿਆਰ ਉਸਨੇ ਇੰਨਾ ਕਰ ਲਿਆ ਕਿ ਮਾਂ ਤੇ ਭੈਣਾਂ ਵਿਸਾਰ ਦਿੱਤੀਆਂ। ਉਸਨੂੰ ਜ਼ਿਆਦਾ ਮਹੱਤਵ ਦਿੱਤਾ। ਸਿਮਰਨ ਨੇ ਉਸਨੂੰ ਪੂਰੀ ਤਰ੍ਹਾਂ ਆਪਣੇ ਹੱਕ ਵਿੱਚ ਕਰਨ ਲਈ ਉਹਦੇ ਦਿਮਾਗ ਵਿੱਚ ਜ਼ਹਿਰ ਘੋਲਣਾ ਸ਼ੁਰੂ ਕਰ ਦਿੱਤਾ ਤੇ ਉਸਨੇ ਉਸਦੀ ਕਹੀ ਹਰ ਗੱਲ 'ਤੇ ਯਕੀਨ ਕੀਤਾ। ਮਾਂ ਦੀ ਕੋਈ ਗੱਲ ਨਹੀਂ ਸੁਣੀ। ਅੱਜ ਉਸਨੂੰ ਆਪਣੇ ਕੀਤੇ 'ਤੇ ਪਛਤਾਵਾ। ਉਹ ਕਿਵੇਂ ਆਪਣੀ ਭੁੱਲ ਨੂੰ ਸੁਧਾਰੇ। ਉਸਨੇ ਆਪਣੀ ਮਾਂ ਦਾ ਦਿਲ ਦੁਖਾਇਆ, ਭੈਣਾਂ ਦਾ ਦੁਖਾਇਆ। ਜਿਸ ਸਿਮਰਨ ਦਾ ਦਿਲੋਂ ਕੀਤਾ, ਉਹ ਬਦਲ ਗਈ। ਹੁਣ ਉਸ ਕੋਲ ਸਾਰੇ ਮਸਲਿਆਂ ਦਾ ਇੱਕ ਹੀ ਹੱਲ ਹੈ। ਅਗਲੇ ਦਿਨ ਸੰਦੀਪ ਕੌਰ ਚਾਹ ਲੈ ਕੇ ਹਰਮਨ ਦੇ ਕਮਰੇ ਵਿੱਚ ਜਾਂਦੀ। ਦਰਵਾਜ਼ਾ ਅੰਦਰੋਂ ਬੰਦ ਹੁੰਦਾ। ਦੋ-ਦੋ ਵਾਰ ਆਵਾਜ਼ ਦੇਣ 'ਤੇ ਵੀ ਹਰਮਨ ਦਰਵਾਜ਼ਾ ਨਹੀਂ ਖੋਲ੍ਹਦਾ ਤੇ ਉਹ ਵਾਪਸ ਚਲੀ ਜਾਂਦੀ ਹੈ। ਦੁਪਹਿਰ ਹੋ ਜਾਂਦੀ ਹੈ, ਪਰ ਹਰਮਨ ਥੱਲੇ ਨਹੀਂ ਆਉਂਦਾ।
ਫਿਕਰ ਵਿੱਚ ਉਸਨੇ ਆਪਣੇ ਭਤੀਜੇ ਨੂੰ ਕਾਲ ਕਰੀ ਤਾਂ ਉਸਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਹਰਮਨ ਬੈੱਡ ਉੱਤੇ ਪਿਆ ਸੀ ਤੇ ਉਸਦੇ ਹੱਥ ਵਿੱਚ ਕਾਗਜ਼ ਸੀ। ਜਲਦੀ ਨਾਲ ਸੰਦੀਪ ਦੇ ਭਤੀਜੇ ਨੇ ਉਸਦੇ ਸਾਹ ਚੈੱਕ ਕੀਤੇ। ਸਾਹ ਤਾਂ ਚੱਲ ਰਹੇ ਸੀ, ਪਰ ਹੋਸ਼ ਵਿੱਚ ਨਹੀਂ ਸੀ। ਉਸਨੂੰ ਜਲਦੀ ਨਾਲ ਹਸਪੀਟਲ ਵਿੱਚ ਲਿਜਾਇਆ ਗਿਆ। ਉੱਥੇ ਡਾਕਟਰ ਨੇ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਉਹ ਤਾਂ ਮਰ ਚੁੱਕਿਆ ਹੈ। ਉਹ ਕਿਵੇਂ ਹੋ ਗਿਆ? ਘਰੋਂ ਤਾਂ ਸਾਹ ਚੱਲਦੇ ਲੈ ਕੇ ਆਏ ਹਾਂ, ਸੋਨੀਆ ਨੇ ਕਿਹਾ। ਡਾਕਟਰ ਨੇ ਦੱਸਿਆ ਕਿ ਇਸਨੇ ਰਾਤ ਸਮੇਂ ਨੀਂਦ
ਦੀਆਂ ਗੋਲੀਆਂ ਬਹੁਤ ਜ਼ਿਆਦਾ ਖਾ ਲਈਆਂ ਸੀ, ਜਿਸ ਕਰਕੇ ਇਸ ਨੂੰ ਨੀਂਦ ਤਾਂ ਆ ਗਈ, ਪਰ ਗੋਲੀਆਂ ਦਾ ਨਸ਼ਾ ਬਹੁਤ ਵੱਧ ਗਿਆ ਸੀ, ਜਿਸ ਕਰਕੇ ਰਸਤੇ ਵਿੱਚ ਆਉਂਦੇ ਸਮੇਂ ਉਸ ਨੂੰ ਹਾਰਟ ਅਟੈਕ ਆ ਗਿਆ। ਇਹਨਾਂ ਦੀ ਹਾਲਤ ਦੇਖ ਕੇ ਲੱਗ ਰਿਹਾ ਕਿ ਕਾਫੀ ਸਮੇਂ ਤੋਂ ਨੀਂਦ ਦੀਆਂ ਗੋਲੀਆਂ ਦੀ ਵਰਤੋਂ ਕਰ ਰਹੇ ਸੀ। ਹੁਣ ਤਾਂ ਕੁਝ ਬਾਕੀ ਰਿਹਾ ਹੀ ਨਹੀਂ। ਮਾਂ ਤਾਂ ਸੁੰਨ ਹੋ ਕੇ ਬੇਹੋਸ਼ ਹੋ ਗਈ। ਸੰਦੀਪ ਦਾ ਭਤੀਜਾ ਕਾਗਜ਼ ਖੋਲ੍ਹ ਕੇ ਦੇਖਦਾ ਹੈ, ਪੜ੍ਹਦਾ ਹੈ ਤਾਂ ਉਸਨੇ ਲਿਖਿਆ ਹੁੰਦਾ ਹੈ, ਮਾਂ ਮੈਨੂੰ ਮਾਫ਼ ਕਰੀਂ, ਮੈਨੂੰ ਸਮਝ ਹੋਣੀ ਚਾਹੀਦੀ ਸੀ ਕਿ ਰਿਸ਼ਤਿਆਂ ਵਿੱਚ ਅਨੁਕੂਲਤਾ ਕਿਸ ਤਰ੍ਹਾਂ ਬਣਾ ਕੇ ਰੱਖਣੀ ਚਾਹੀਦੀ ਹੈ। ਮੈਂ ਤੇਰੀ ਕਦਰ ਘੱਟ ਵਿੱਚ ਅਨੁਕੂਲਤਾ ਕਿਸੇ ਤਰ੍ਹਾਂ ਬਣਾ ਕੇ ਰੱਖਣੀ ਚਾਹੀਦੀ ਹੈ।
ਮੈਂ ਤੇਰੀ
ਕਦਰ ਘਟਾ ਦਿੱਤੀ ਤੇ ਰੱਬ ਨੇ ਮੇਰੀ ਘਟਾ ਦਿੱਤੀ। ਸ਼ਾਇਦ ਜਦੋਂ ਇਹ ਚਿੱਠੀ ਤੁਹਾਨੂੰ ਮਿਲੇ, ਉਸੇ ਸਮੇਂ ਤੱਕ ਮੈਂ ਇਸ ਦੁਨੀਆ ਵਿੱਚ ਨਾ ਹੋਵਾਂ। ਮੇਰੀ ਅਲਮਾਰੀ ਦੇ ਵਿੱਚ ਕੁਝ ਕਾਗਜ਼ ਪਏ ਨੇ ਜੋ ਤਲਾਕ ਦੇ ਨੇ। ਮੈਂ ਸਿਮਰਨ ਨੂੰ ਤਲਾਕ ਦੇ ਦਿੱਤਾ ਸੀ। ਮੈਂ ਸਾਈਨ ਕਰ ਦਿੱਤੇ ਨੇ ਆਪਣੇ ਵੱਲੋਂ। ਤੇਰੀ ਨੂੰਹ ਵਿਧਵਾ ਨਹੀਂ ਹੋਣੀ ਚਾਹੀਦੀ ਜਦੋਂ ਮੈਂ ਮਰਨਾ। ਇਹ ਸਾਰੇ ਖੱਤ ਪੜ੍ਹ ਕੇ ਰੋ ਪੈਂਦੇ ਨੇ। ਸਿਮਰਨ ਨੂੰ ਜਦੋਂ ਪਤਾ ਲੱਗਦਾ ਹੈ ਤੇ ਉਸਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ ਤੇ ਉਸਦਾ ਸਾਰਾ ਸਾਰਾ ਸੰਸਾਰ ਹੀ ਖਤਮ ਹੋ ਗਿਆ। ਸ਼ਾਇਦ ਹੁਣ ਉਸਨੂੰ ਸਮਝ ਆ ਜਾਵੇ ਕਿ ਆਪਣੇ ਸੁੱਖ ਲਈ ਆਪਣਿਆਂ ਦੇ ਪੈਰਾਂ ਵਿੱਚ ਕੰਡੇ ਨਹੀਂ ਬੀਜੀਦੇ, ਜਿਸ ਕਰਕੇ ਉਸਨੇ ਇੰਨੀ ਦੂਰ ਤੱਕ ਉਡਾਰੀਆਂ ਮਾਰੀਆਂ ਸੀ। ਅੱਜ ਉਸ ਇਨਸਾਨ ਦੀ ਰੂਹ ਹਮੇਸ਼ਾ ਲਈ ਇਸ ਦੁਨੀਆ ਤੋਂ ਹੀ ਉਡਾਰੀਆਂ ਮਾਰ ਗਈ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।